ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਬਣੀ ਸਾਂਸਦ ਬੀਬਾ Harsimrat kaur badal ਇਹਨਾਂ ਦਿਨਾਂ ਦੇ ਵਿੱਚ ਕਾਫੀ ਸੁਰਖੀਆਂ ਦੇ ਵਿੱਚ ਆਏ ਹੋਏ ਨੇ, ਕਿਉਂਕਿ ਲੋਕ ਸਭਾ ਦੇ ਵਿੱਚ 2024 ਦੇ ਬਜਟ ਪੇਸ਼ ਕੀਤੇ ਜਾ ਰਹੇ ਨੇ। ਇਸ ਬਜਟ ਨੂੰ ਲੈ ਕੇ ਖਾਸਮ ਗੁੱਸਾ ਕਰ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਬਣੀ ਸਾਂਸਦ ਹਲਕਾ ਬਠਿੰਡਾ ਤੋਂ Harsimrat kaur badal। ਦੂਸਰੇ ਪਾਸੇ ਉਹਨਾਂ ਨੇ MSP ਨੂੰ ਲੈ ਕੇ ਬੜੇ ਵੱਡੇ ਖੁਲਾਸੇ ਕੀਤੇ ਨੇ ਅਤੇ ਉਹਨਾਂ ਨੇ ਕਿਹਾ ਕਿ ਭਾਰਤ ਸਰਕਾਰ ਨੂੰ ਚਾਹੀਦਾ ਹੈ ਕਿ ਕਿਸਾਨਾਂ ਵਾਸਤੇ ਘੱਟ ਤੋਂ ਘੱਟ 23 ਫਸਲਾਂ ਤੇ MSP ਅਤੇ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰੇ। ਇਸ ਨੂੰ ਲੈ ਕੇ ਉਹਨੇ ਪ੍ਰਾਈਵੇਟ ਬਿੱਲ ਇੱਕ ਪੇਸ਼ ਕੀਤਾ ਹੈ ਲੋਕ ਸਭਾ ਦੇ ਵਿੱਚ। ਦੂਸਰੇ ਪਾਸੇ ਉਹਨਾਂ ਨੇ ਬਾਕੀ ਸਾਰੀਆਂ ਪਾਰਟੀਆਂ ਕੋਲੋਂ ਇਸ ਬਿੱਲ ਨੂੰ ਲੈ ਕੇ, ਯਾਨੀ ਕਿ MSP ਦੇ ਬਿੱਲ ਨੂੰ ਲੈ ਕੇ ਸਮਰਥਨ ਕੀਤਾ ਹੈ। ਇਹ ਉਹੀ Harsimrat kaur badal ਹੈ ਅਤੇ ਉਹੀ ਇਹ ਸੁਖਬੀਰ ਸਿੰਘ ਬਾਦਲ ਹੈ ਤੇ ਪ੍ਰਕਾਸ਼ ਸਿੰਘ ਬਾਦਲ ਹੈ ਅਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਹੈ, ਜਿਹੜੀ ਇਹਨਾਂ ਬਿੱਲਾਂ ਦਾ, ਜਿਹੜੇ ਕਾਲੇ ਕਾਨੂੰਨ ਪਾਸ ਹੋਏ ਸੀ ਭਾਰਤੀ ਜਨਤਾ ਪਾਰਟੀ ਦੇ ਵੱਲੋਂ, ਅੰਦਰ ਇਸ ਨੇ ਸਿਗਨੇਚਰ ਕੀਤੇ ਸੀ ਅਤੇ ਇਹਨਾਂ ਬਿੱਲਾਂ ਤੇ ਸਹਿਮਤੀ ਪ੍ਰਗਟਾਈ ਸੀ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਬੀਬਾ ਹਰਸਿਮਰਤ ਕੌਰ ਫੂਡ ਪ੍ਰੋਸੈਸਿੰਗ ਮੰਤਰੀ ਸੀ, ਯਾਨੀ ਕਿ ਕੇਂਦਰੀ ਮੰਤਰੀ ਸੀ। ਭਰਵਾਂ ਹੁੰਗਾਰਾ ਵੀ ਦਿੱਤਾ ਗਿਆ ਅਤੇ ਸਿਗਨੇਚਰ ਵੀ ਕੀਤੇ ਗਏ, ਯਾਨੀ ਕਿ ਸਹਿਮਤੀ ਪ੍ਰਗਟਾਈ ਗਈ ਸੀ ਬੀਬਾ Harsimrat kaur badal ਦੇ ਦੁਆਰਾ, ਜਦੋਂ ਇਹ ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਂਝੇ ਫੂਡ ਪ੍ਰੋਸੈਸਿੰਗ ਕੇਂਦਰੀ ਮੰਤਰੀ ਸੀ। ਇਸ ਦਾ ਹਵਾਲਾ ਦਿੱਤਾ ਹੈ, ਨਾ ਤਾਂ ਦਿੱਤਾ ਹੈ ਕਾਂਗਰਸ ਨੇ, ਇਹ ਦਿੱਤਾ ਹੈ ਭਾਰਤੀ ਜਨਤਾ ਪਾਰਟੀ ਦੇ ਕੇਂਦਰੀ ਪੈਟਰੋਲੀਅਮ ਮੰਤਰੀ Hardeep Singh Puri ਨੇ। ਅੱਜ ਉਸਨੇ ABP ਦੇ ਨਿਊਜ਼ ਦੇ ਨਾਲ ਜਦੋਂ ਗੱਲਬਾਤ ਕੀਤੀ ਅਤੇ ਵੱਡਾ ਖੁਲਾਸਾ ਕੀਤਾ, ਇਹਨੇ ਕਿਹਾ ਉਹੀ ਇਹ ਬੀਬਾ Harsimrat kaur badal ਹੈ ਜਿਨੇ ਤਿੰਨੇ ਕਾਲੇ ਕਾਨੂੰਨਾਂ ਨੂੰ ਲੈ ਕੇ ਸਹਿਮਤੀ ਪ੍ਰਗਟਾਈ ਸੀ। ਫਿਰ ਬਾਅਦ ਵਿੱਚ ਪੱਤਰਕਾਰਾਂ ਨੇ ਜਦੋਂ ਪੁੱਛਿਆ ਕਿ ਬੀਬਾ ਹਰਸਿਮਰਤ ਕੌਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ ਲੰਗੜੀ ਸਰਕਾਰ ਕਹਿ ਰਹੀ ਹੈ, ਉਹਨਾਂ ਨੇ ਕਿਹਾ ਲੇਡੀ ਹੋਣ ਦੇ ਨਾਤੇ ਮੈਂ ਇਸ ਤਰ੍ਹਾਂ ਦੀ ਕੋਈ ਵਿਵਾਦਤ ਟਿੱਪਣੀ ਨਹੀਂ ਦਿਆਂਗਾ, ਲੇਕਿਨ ਜਦੋਂ ਅੰਦਰ ਸੀ ਇਹਨੇ ਪੰਜ ਜਿਹੜੇ ਕਾਲੇ ਕਾਨੂੰਨ ਪਾਸ ਕੀਤੇ ਸੀ ਉਹਨਾਂ ਦਾ ਸਮਰਥਨ ਕੀਤਾ ਸੀ ਅਤੇ ਵਿਰੋਧੀ ਧਿਰ ਨੂੰ ਟੁੱਟ-ਟੁੱਟ ਕੇ ਪੈਂਦੀ ਸੀ ਉਹਨਾਂ ਦਿਨਾਂ ਦੇ ਵਿੱਚ। ਪਰ ਜਿਵੇਂ ਹੀ ਇਹ ਲੋਕ ਸਭਾ ਦੇ ਵਿੱਚੋਂ, ਸੰਸਦ ਦੇ ਵਿੱਚੋਂ ਬਾਹਰ ਆਈ, ਇਸ ਨੇ ਪਾਸਾ ਪਲਟਾ ਅਤੇ ਆਪਣੇ ਬਿਆਨਾਂ ਤੋਂ ਮੁੱਕਰ ਗਈ ਬੀਬੀ Harsimrat kaur badal। ਇਹ ਗੱਲ ਕਹਿ ਰਹੇ ਨੇ ਕੇਂਦਰੀ ਪੈਟਰੋਲੀਅਮ ਮੰਤਰੀ Hardeep Singh Puri ਨੇ ਵੱਡਾ ਖੁਲਾਸਾ ਕਰ ਦਿੱਤਾ ਹੈ। ਉਸ ਦੂਸਰੇ ਪਾਸੇ ਉਹਨਾਂ ਨੇ ਕਿਹਾ ਹੈ ਕਿ ਸਾਡਾ ਅਲਾਇੰਸ ਟੁੱਟਣ ਦਾ ਕਾਰਨ ਇਹੋ ਹੀ ਹੈ ਕਿ ਇੱਕ ਪਾਸੇ ਤਾਂ ਇਹਨਾਂ ਸਪੋਰਟ ਕੀਤੀ ਸੀ ਉਹਨਾਂ ਤਿੰਨਾਂ ਕਾਲੇ ਕਾਨੂੰਨਾਂ ਨੂੰ ਲੈ ਕੇ, ਜਦੋਂ ਪੰਜਾਬ ਦੇ ਕਿਸਾਨਾਂ ਨੇ ਧਰਨੇ ਲਾਏ, ਜਦੋਂ ਉਹਨਾਂ ਨੇ ਇਹਨਾਂ ਦੀਆਂ ਕੋਠੀਆਂ, ਇਹਨਾਂ ਦੇ ਘਰ, ਇਹਨਾਂ ਦੇ ਬੰਗਲੇ ਘੇਰੇ ਅਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਨੂੰ ਘੇਰਿਆ, ਤਾਂ ਇਹਨਾਂ ਨੇ ਉਹਨਾਂ ਤਿੰਨਾਂ ਕਾਲੇ ਕਾਨੂੰਨਾਂ ਦਾ, ਜਿਨ੍ਹਾਂ ਦਾ ਪਹਿਲਾਂ ਇਹ ਪੂਰਾ ਪਰਿਵਾਰ ਸਮਰਥਨ ਕਰਦਾ ਸੀ, ਬਾਅਦ ਵਿੱਚ ਇਹਨਾਂ ਨੇ ਸਮਰਥਨ ਵਾਪਸ ਲੈ ਲਿਆ ਜਾਂ ਪਾਸਾ ਪਲਟ ਲਿਆ। ਹੁਣ ਉਹ MSP ਦੀ ਗੱਲ ਕਰ ਰਹੀ ਹੈ। ਉਹਨੇ ਕਿਹਾ ਪੰਜਾਬ ਦੇ ਕਿਸਾਨਾਂ ਨੂੰ ਜਾਂ ਗੱਲ ਕਰੀਏ ਪੂਰੇ ਭਾਰਤ ਦੇ ਕਿਸਾਨਾਂ ਦੀ, ਲਗਭਗ ਕੁਛ ਨਾ ਕੁਛ ਫਸਲਾਂ ਤੇ MSP ਜਿਹੜੀ ਹੈ ਉਹ ਸਰਵ ਕਰ ਰਹੀ ਹੈ ਭਾਰਤੀ ਜਨਤਾ ਪਾਰਟੀ, ਯਾਨੀ ਕਿ ਸੈਂਟਰ ਸਰਕਾਰ। ਉਹਨੇ ਕਿਹਾ ਆਉਣ ਵਾਲੇ ਦਿਨਾਂ 'ਚ ਦੇਖਿਆ ਦੇ ਕਿ ਹੁਣ ਇਕੱਲੇ ਰਹਿ ਗਏ ਨੇ ਅਤੇ ਨਾ ਹੀ ਇਹ ਹੋਰ ਕਿਸੇ ਪਾਰਟੀ ਦੇ ਨਾਲ ਅਲਾਇੰਸ ਕਰ ਸਕਦੇ ਨੇ। ਧੰਨਵਾਦ।